ਨੀਟਾ ਸਮਰਾਲਾ, ਗਿਆਨੀ ਨਵਾਂ ਪਿੰਡ, ਭਿੰਦਰ ਰੁੜਕੀ। ਇਹ ਢੰਡਾਰੀ ਵਾਲੇ ਬਚਨ ਸਿੰਘ ਹੋਣਾਂ ਦਾ ਭੱਜਿਆ, ਰੋਡੇ ਢੰਡਾਰੀ ਦਾ ਭੱਜਿਆ, ਗੁਰਵਿੰਦਰ ਸੇ ਚੈਨ ਅਟਾਲਾ ਅਮਰੀਕਾ, ਗੁਰਸ਼ਰਨ ਅਟਾਲਾ। ਦੀਵੇ ਜਲਾਉਂਦੇ ਰਹੀਏ। ਗੱਡੀਆਂ ਇੱਕ ਦੋ ਹੀ ਰਹਿੰਦੀਆਂ ਬਾਈ ਜੀ। ਆ ਗਈ ਬਾਈ। ਅਪ 27 ਸੈਕਿੰਡ 97 ਪੁਆਇੰਟ ਆ ਬਾਈ ਜੀ ਸਮਾਂ, 27:97। ਇਹ ਬਾਈ ਜੀ ਜਿਹੜਾ ਪਰਲੇ ਪਾਸੇ ਭੱਜਿਆ, ਇਹ ਕਾਂਤਾ ਚਨਾਰ ਥਾਲ, ਇਹ ਚਨਾਰ ਥਾਲ ਇਹ ਕਾਂਤੇ ਦਾ ਵਾ। ਸਿੰਦਰ ਹੋਣੀ ਖੇੜੀ, ਗੁੰਨਾ ਢੰਡਾਰੀ, ਇਹ ਚਨਾਰ ਥਾਲ ਕਾਂਤਾ। ਆਪਣੇ ਵੱਲ ਬਾਈ ਜੀ ਇਹ ਗੁਰਵਿੰਦਰ ਸੇ ਚੈਨ ਅਟਾਲਾ ਅਮਰੀਕਾ, ਗੁਰਸ਼ਰਨ ਅਟਾਲਾ ਕੈਨੇਡਾ, ਗੁਰਵਿੰਦਰ ਸੇ, ਤਪਿੰਦਰ ਭਲਵਾਨ, ਗੋਲੂ ਯੋਧਾ, ਸੁੱਖਾ ਨਾਗਰਾ, ਰਣਜੀਤ ਸਿੰਘ ਸੋਹਤਾ ਬਾੜੀਆਂ। ਇਹ ਬਾਈ ਚੈਨ ਹੋਣ ਵਾਲਾ, ਬਾਈ ਗੁਰਸ਼ਰਨ ਹੋਣੀ ਅਟਾਲਾ ਵਾਲਾ, ਗੁਰਵਿੰਦਰ ਹੋਣੀ ਸੇਹ ਵਾਲਿਆਂ ਦਾ, ਰਵੀ ਹੋਣੀ ਬਰਵਾਲੀ ਵਾਲਿਆਂ ਦਾ, ਤਪਿੰਦਰ ਭਲਵਾਨ ਹੋਣਾ ਦਾ। ਇਹ ਬੱਚਾ ਬਾਈ ਜੀ ਚੈਨ ਅਟਾਲਾ ਦਾ, ਅਮਰੀਕਾ। ਆ ਗਈ ਬਾਈ। ਅਪ 27 ਸੈਕਿੰਡ 31 ਪੁਆਇੰਟ ਆ ਬਾਈ ਜੀ, 27:31। ਇਹ ਬਾਈ ਜੀ ਉਰਲੇ ਪਾਸੇ ਭੱਜਿਆ ਵਾ, ਇਹ ਬਾਈ ਜੀ ਬਚਨ ਸਿੰਘ ਢੰਡਾਰੀ, ਇਹ ਢੰਡਾਰੀ ਵਾਲੇ ਬਚਨ ਸਿੰਘ ਹੋਣਾ ਦਾ ਭੱਜਿਆ, ਰੋਡੇ ਢੰਡਾਰੀ ਦਾ ਭੱਜਿਆ, ਬੱਬੀ ਢੰਡਾਰੀ ਦਾ ਭੱਜਿਆ, ਪ੍ਰਲਾਦ ਕਪੈਤ। ਤੇ ਪਰਲੇ ਪਾਸੇ ਬਾਈ ਜੀ ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਗੋਲੂ ਲੰਗ, ਛੋਟੂ ਲੰਗ, ਗੋਪੀ ਸੀ ਮੁੰਡਾ ਭੁਰਥਲੇ ਵਾਲਾ, ਇਹਨੂੰ ਭਜਾਉਣ ਵਾਲਾ। ਆ ਗਈ ਬਈ।
ਅਪ 27 ਸੈਕਿੰਡ 21 ਪੁਆਇੰਟ ਆ ਬਾਈ ਜੀ ਸਮਾਂ। 27 ਸੈਕਿੰਡ 21 ਪੁਆਇੰਟ ਆ ਬਾਈ ਜੀ ਇਹਦਾ ਸਮਾਂ। ਇਹ ਬਾਈ ਜੀ ਸੁਖਦੇਵ ਸਿੰਘ ਜੀ ਚੱਕਲਾ, ਨੀਟਾ ਸਮਰਾਲਾ, ਗਿਆਨੀ ਨਵਾਂ ਪਿੰਡ, ਭਿੰਦਰ ਰੁੜਕੀ ਜਿਹੜਾ ਆਪਣੇ ਵੱਲ ਭੱਜਿਆ ਪੰਦੀ ਵੱਲ, ਤੇ ਪਰਲੇ ਪਾਸੇ ਬਾਈ ਜੀ ਗੁੰਨਾ ਢੰਡਾਰੀ, ਧੀਨਾ ਕੈਨੇਡਾ, ਕਾਂਤਾ ਚਨਾਰਥਲ, ਸਿੰਦਰ ਖੇੜੀ, ਭੋਲਾ ਕੈਨੇਡਾ, ਸੀਪਾ ਜਸਪਾਲ ਵਾਂਗਰ, ਕਿਸਮਤ ਢੰਡਾਰੀ ਦਾ।